ਭਾਜੀ, ਇਹ dharna ਅੱਜ ਅਹ, ਜਿੱਦਾਂ ਅੱਜ ਸਾਰੇ ਦੇਸ਼ ਦੇ ਵਿੱਚ ਆ, ਜਿਹੜੇ ਚਾਰ ਕਾਨੂੰਨ ਸਰਕਾਰ ਸੈਂਟਰ ਗੌਰਮੈਂਟ ਲੈ ਕੇ ਆਈ ਆ ਇਹ, ਤੇ ਉਹਦੇ ਵਿੱਚ ਹੈਗੇ ਆ ਅ, ਕੱਚੇ ਬੰਦੇ ਪੱਕੇ ਕਰੋ।
ਜੀ।
ਇੱਕ ਉਹਨਾਂ ਨੇ ਕਾਨੂੰਨ ਲਾਗੂ ਕੀਤਾ ਕਿ ਕੋਈ ਵੀ ਮੁਲਾਜ਼ਮ ਜਥੇਬੰਦੀ ਕੋਈ ਵੀ dharna ਨਹੀਂ ਲਗਾ ਸਕਦੀ, ਔਰ ਇਹ ਸੰਵਿਧਾਨ ਦੇ ਵਿੱਚ ਰਾਈਟ ਆ, ਮੁਲਾਜ਼ਮ dharna ਲਾ ਕੇ ਆਪਣੀਆਂ ਮੰਗਾਂ ਪੂਰੀਆਂ ਕਰਾ ਸਕਦਾ। ਔਰ ਇਸ ਇਹ ਜਿੱਥਾਂ ਕਿ ਜਿੱਦਾਂ ਸਾਡੀ ਜਥੇਬੰਦੀ ਪੰਜਾਬ ਦੀ ਆ, ਉਹਨਾਂ ਵੱਲੋਂ ਸਾਨੂੰ ਮੈਸੇਜ ਆਇਆ, ਇਸ ਲਈ ਅੱਜ ਪੂਰਨ ਤੌਰ ਤੇ ਬੰਦ ਅਸੀਂ ਅਹ, ਹੜਤਾਲ ਕੀਤੀ।
ਜਿਵੇਂ ਪੂਰੇ ਭਾਰਤ ਦੇ ਵਿੱਚ ਬੰਦ ਪਤੇ ਉਹਦੇ ਉਹ- ਉਹਦੇ ਅੰਡਰ ਹੀ ਤੁਸੀਂ ਕੀਤਾ ਜੀ ਅੱਜ ਜਿਹੜਾ?
ਹਾਂਜੀ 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 ਸਾਡੇ ਪੰਜਾਬ ਦੀਆਂ ਜਿੰਨੇ ਵੀ ਜਥੇਬੰਦੀਆਂ, ਪੰਜਾਬ ਐਕਸ਼ਨ ਸਫਾਈ ਸੇਵਕ ਐ- ਐਕਸ਼ਨ ਕਮੇਟੀ ਟੋਟਲੀ ਬੰਦ ਆ।
ਠੀਕ ਹੈ। ਠੀਕ ਹੈ ਜੀ। ਤੇ ਇਹ ਮੰਗਾਂ ਜਿਹੜੀਆਂ ਮੇਨ ਜਿਹੜੀਆਂ ਤੁਸੀਂ ਦੱਸੀਆਂ ਇਹੀ ਹੈ ਜਾਂ ਇਸ ਤੋਂ?
ਮੰਗਾਂ ਹਾਂਜੀ, ਕੱਚੇ ਬੰਦੇ ਪੱਕੇ ਕਰੋ, ਪੈਨਸ਼ਨ ਵਾ ਔਰ ਸਾਡੇ ਡੀਏ ਦੀਆਂ ਕਿਸ਼ਤਾਂ ਵਾ, ਇਹ ਆ ਜੀ।
ਜੀ। ਠੀਕ ਹੈ ਜੀ।
ਅੱਜ ਸਾਰੇ ਪੂਰੇ ਪੰਜ ਪੂਰੇ ਇੰਡੀਆ ਦੇ ਵਿੱਚ ਅੱਜ ਸਾਰੇ ਹੀ ਜਿੰਨੇ ਵੀ ਆ, ਕੋਈ ਚਾਹੇ ਬੈਂਕਾਂ ਆ ਜਾਂ ਰੋਡਵੇਜ਼ ਆ, ਪੰਜਾਬ ਸਰਕਾਰ ਦਾ ਮਹਿਕਮਾ ਜਾਂ ਸੈਂਟਰ ਮਹਿਕਮਾ, ਸਭ ਨਾਲ ਹੜਤਾਲ ਕੀਤੀ ਆ ਕਿ ਜਿਹੜੇ ਸਰਕਾਰ ਨੇ ਕਾਲੇ ਕਾਨੂੰਨ ਜਿਹੜੇ ਆ ਪਾਸ ਕੀਤੇ ਆ। ਕਾਲੇ ਕਾਨੂੰਨ ਦਾ ਮਤਲਬ ਇਹ ਆ ਕਿ ਸਰਕਾਰ ਜੋ ਵੀ ਕਰੀ ਜਾਵੇ ਤੇ ਕੋਈ ਮੁਲਾਜ਼ਮ ਆਪਣੀ ਆਵਾਜ਼ ਵੀ ਨਾ ਚੱਕੇ, ਜਿੱਥੇ ਹੈਗਾ ਵਾ ਠੀਕ ਵਾ, ਤੇ ਸਰਕਾਰ ਆਪਣੀ ਮਨ ਮਰਜ਼ੀਆਂ ਚਲਾਉਣੇ ਜਾਂਦੇ। ਇਸ ਕਰਕੇ ਇਹ ਕਾਲੇ ਕਾਨੂੰਨਾਂ ਦੇ ਖਿਲਾਫ ਆ। ਔਰ ਜਿਹੜੀਆਂ ਸਾਡੀਆਂ ਹੈਗੀਆਂ ਮੰਗਾਂ ਦੂਸਰੀਆਂ, ਇੱਕ ਪੈਨਸ਼ਨ ਸਕੀਮ ਆ, ਇੱਕ ਪੰਜਾਬ ਸਰਕਾਰ ਤਾਂ ਕਹਿ ਇਹਨਾਂ ਨਾਲ ਤਾਂ ਕਹਿੰਦੇ ਆ ਵੀ ਅਸੀਂ ਲਾਉਂਦੇ ਆ, ਪਰ ਸੈਂਟਰ ਜਿਹੜੀ ਆ ਸਾਡਾ ਪੈਸਾ ਵਾਪਸ ਲੈ ਗਈ। ਜਿਹੜਾ ਕੱਚੇ ਮੁਲਾਜ਼ਮ ਇਹਨਾਂ ਦਾ ਜਿਹੜੇ ਦੋ ਹਜ਼ਾਰ ਚਾਰ ਤੋਂ ਬਾਅਦ ਪੱਕੇ ਹੋਏ ਆ, ਸਾਰਾ ਪੀ ਐਫ ਦਾ ਪੈਸਾ ਉਹ ਵੀ ਉਹ ਵਾਪਸ ਨਹੀਂ ਕਰ ਰਹੀ। ਸੋ ਅਸੀਂ ਇਹ ਕਹਿੰਦੇ ਆ ਵੀ ਇਹ ਇਹਨਾਂ ਦੀਆਂ ਸਾਰੀਆਂ ਆਪਣੀ ਆਪਣੀ ਰਾਜਨੀਤੀ ਆ, ਸਾਨੂੰ ਇਹ ਤੋਂ ਪਰੇ ਹੋ ਕੇ ਕਿ ਸਾਡੇ ਮੁਲਾਜ਼ਮਾਂ ਦੀਆਂ ਜਿਹੜੀਆਂ ਪੈਨਸ਼ਨਾਂ ਲਾਈਆਂ ਜਾਣ, ਕਿ ਜਿਹੜੇ ਸਾਡੇ ਕੱਚੇ ਮੁਲਾਜ਼ਮ ਆ, ਚਾਹੇ ਉਹ ਸਾਡਾ ਦਫ਼ਤਰ ਦਾ ਸਟਾਫ ਆ, ਚਾਹੇ ਉਹ ਸਾਡਾ ਸਫਾਈ ਸੇਵਕ ਆ, ਉਹ ਸਭ ਨੂੰ ਇੱਕੋ ਹੀ ਨਜ਼ਰ ਨਾਲ ਦੇਖਣ ਔਰ ਸਭ ਪੱਕੇ ਹੋਣੇ ਚਾਹੀਦੇ ਆ। ਇਹੀ ਸਾਡੀ ਡਿਮਾਂਡ ਆ। ਔਰ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਮੈਨੂੰ ਲੱਗਦਾ ਵੀ ਪੰਦਰਾਂ ਅਗਸਤ ਤੋਂ ਬਾਅਦ ਕਿ ਸਾਡੇ ਲੰਬੇ ਧਰਨੇ ਵੀ ਚੱਲਣਗੇ, ਕਿ ਕਿਉਂਕਿ ਕਿ ਸਰਕਾਰ ਦਾ ਵੀ ਹੁਣ ਲਾਸਟ ਟਾਈਮ ਆ। ਸਰਕਾਰ ਨੇ ਸਾਨੂੰ ਤਿੰਨ ਚਾਰ ਸਾਲ ਬਥੇਰਾ ਲੋਲੀਪੌਪ ਦੇ ਦਿੱਤਾ ਆ ਵੀ ਤੁਹਾਨੂੰ ਪੱਕੇ ਕਰ ਦਿਆਂਗੇ, ਪੈਨਸ਼ਨਾਂ ਲਾ ਦਿਆਂਗੇ, ਇਹ ਗੱਲਾਂ 'ਚ ਹੀ ਆ।
ਜੀ ਜੀ।
ਹੁਣ ਅਸੀਂ ਉਹ ਗੱਲਾਂ 'ਚ ਨਹੀਂ ਆਉਣਾ। ਪੰਦਰਾਂ ਅਗਸਤ ਤੋਂ ਬਾਅਦ ਸਾਡਾ ਜੋ ਸਾਡਾ ਪੰਜਾਬ ਲੈਵਲ 'ਤੇ ਯੂਨੀਅਨ ਦਾ ਜੋ ਫੈਸਲਾ ਹੋਊਗਾ, ਅਸੀਂ ਉਸ ਫੈਸਲੇ ਦੇ ਹਿਸਾਬ ਨਾਲ ਚੱਲਾਂਗੇ ਤਾਂ ਰੈਗੂਲਰ ਹੜਤਾਲ ਕੀਤੀ ਜਾਊਗੀ। ਓਨਾ ਚਿਰ ਹੜਤਾਲ ਰਹੂਗੀ ਜਿੰਨਾ ਚਿਰ ਬੰਦੇ ਪੱਕੇ ਨਹੀਂ ਹੋਣਗੇ।
ਪੰਜਾਬ ਸਰਕਾਰ ਮੁਰਦਾਬਾਦ। ਅੱਜ ਜਿਹੜਾ ਕੰਮ ਪੂਰਨ ਤੌਰ ਤੇ ਬੰਦ ਰੱਖਿਆ ਗਿਆ ਜਾਂ ਕਿੱਦਾਂ ਜੀ?
ਇਹ ਇਹ ਜੋ ਸਾਨੂੰ ਮੈਸੇਜ ਆਇਆ ਉੱਪਰੋਂ, ਪੂਰੇ ਆਲ ਓਵਰ ਇੰਡੀਆ ਦੇ ਵਿੱਚ ਬੰਦ ਹੋਇਆ। ਇਹ ਇੱਕ ਦਿਨ ਦਾ ਮੈਸੇਜ ਆਇਆ, ਇੱਕ ਤੋਂ ਉੱਪਰ ਜੇ ਕੱਲ੍ਹ ਨੂੰ ਕੋਈ ਹੋਰ ਮੈਸੇਜ ਆ ਜਾਂਦਾ ਵੀ ਦੋ ਦਿਨ ਦਾ ਜਾਂ ਤਿੰਨ ਦਿਨ ਦਾ ਜਾਂ ਚਾਰ ਦਿਨ ਦਾ, ਅਸੀਂ ਡਟ ਕੇ ਮੁਕਾਬਲਾ ਕਰਾਂਗੇ।
ਜੀ ਜੀ। ਠੀਕ।
ਅੱਜ ਸਾਰੇ ਅ, ਪੂਰੇ ਪੰਜ ਪੂਰੇ ਇੰਡੀਆ ਦੇ ਵਿੱਚ ਅੱਜ ਸਾਰੇ ਹੀ ਜਿੰਨੇ ਵੀ ਆ, ਕੋਈ ਚਾਹੇ ਬੈਂਕਾਂ ਆ ਜਾਂ ਰੋਡਵੇਜ਼ ਆ, ਪੰਜਾਬ ਸਰਕਾਰ ਦਾ ਮਹਿਕਮਾ ਜਾਂ ਸੈਂਟਰ ਮਹਿਕਮਾ, ਸਭ ਨਾਲ ਹੜਤਾਲ ਕੀਤੀ ਆ ਕਿ ਜਿਹੜੇ ਸਰਕਾਰ ਨੇ ਕਾਲੇ ਕਾਨੂੰਨ ਜਿਹੜੇ ਆ ਪਾਸ ਕੀਤੇ ਆ। ਕਾਲੇ ਕਾਨੂੰਨ ਦਾ ਮਤਲਬ ਇਹ ਆ ਕਿ ਸਰਕਾਰ ਜੋ ਵੀ ਕਰੀ ਜਾਵੇ ਤੇ ਕੋਈ ਮੁਲਾਜ਼ਮ ਆਪਣੀ ਆਵਾਜ਼ ਵੀ ਨਾ ਚੱਕੇ, ਜਿੱਥੇ ਹੈਗਾ ਵਾ ਠੀਕ ਵਾ, ਤੇ ਸਰਕਾਰ ਆਪਣੀ ਮਨ ਮਰਜ਼ੀਆਂ ਚਲਾਉਣੇ ਜਾਂਦੇ। ਇਸ ਕਰਕੇ ਇਹ ਕਾਲੇ ਕਾਨੂੰਨਾਂ ਦੇ ਖਿਲਾਫ ਆ। ਔਰ ਜਿਹੜੀਆਂ ਸਾਡੀਆਂ ਪ- ਹੈਗੀਆਂ ਮੰਗਾਂ ਦੂਸਰੀਆਂ, ਇੱਕ ਪੈਨਸ਼ਨ ਸਕੀਮ ਆ, ਅ, ਇਸ- ਇੱਕ ਪੰਜਾਬ ਸਰਕਾਰ ਤਾਂ ਕਹਿ ਇਹਨਾਂ ਨਾਲ ਤਾਂ ਕਹਿੰਦੇ ਆ ਵੀ ਅਸੀਂ ਲਾਉਂਦੇ ਆ, ਪਰ ਸੈਂਟਰ ਜਿਹੜੀ ਆ ਸਾਡਾ ਪੈਸਾ ਵਾਪਸ ਲੈ ਗਈ, ਜਿਹੜਾ ਕੱਚੇ ਮੁਲਾਜ਼ਮ ਇਹਨਾਂ ਦਾ ਪ- ਜਿਹੜੇ ਦੋ ਹਜ਼ਾਰ ਚਾਰ ਤੋਂ ਬਾਅਦ ਪੱਕੇ ਹੋਏ ਆ, ਸਾਰਾ ਪੀਐਫ ਦਾ ਪੈਸਾ ਉਹ ਵੀ ਉਹ ਵਾਪਸ ਨਹੀਂ ਕਰ ਰਹੀ। ਸੋ ਅਸੀਂ ਇਹ ਕਹਿੰਦੇ ਆ ਵੀ ਇਹ ਇਹਨਾਂ ਦੀਆਂ ਸਾਰੀਆਂ ਆਪਣੀ ਆਪਣੀ ਰਾਜਨੀਤੀ ਆ। ਸਾਨੂੰ ਇਹ ਤੋਂ ਪਰੇ ਹੋ ਕੇ ਕਿ ਸਾਡੇ ਮੁਲਾਜ਼ਮਾਂ ਦੀਆਂ ਜਿਹੜੀਆਂ ਪੈਨਸ਼ਨਾਂ ਲਾਈਆਂ ਜਾਣ, ਕਿ ਜਿਹੜੇ ਸਾਡੇ ਕੱਚੇ ਮੁਲਾਜ਼ਮ ਆ, ਚਾਹੇ ਉਹ ਸਾਡਾ ਦਫ਼ਤਰ ਦਾ ਸਟਾਫ ਆ, ਚਾਹੇ ਉਹ ਸਾਡਾ ਸਫਾਈ ਸੇਵਕ ਆ, ਉਹ ਸਭ ਨੂੰ ਇੱਕੋ ਹੀ ਨਜ਼ਰ ਨਾਲ ਦੇਖਣ ਔਰ ਸਭ ਪੱਕੇ ਹੋਣੇ ਚਾਹੀਦੇ ਆ। ਇਹੀ ਸਾਡੀ ਡਿਮਾਂਡ ਆ। ਔਰ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਮੈਨੂੰ ਲੱਗਦਾ ਵੀ ਪੰਦਰਾਂ ਅਗਸਤ ਤੋਂ ਬਾਅਦ ਕਿ ਸਾਡੇ ਲੰਬੇ ਧਰਨੇ ਵੀ ਚੱਲਣਗੇ, ਕਿ ਕਿਉਂਕਿ ਕਿ ਸਰਕਾਰ ਦਾ ਵੀ ਹੁਣ ਲਾਸਟ ਟਾਈਮ ਆ। ਸਰਕਾਰ ਨੇ ਸਾਨੂੰ ਤਿੰਨ ਚਾਰ ਸਾਲ ਬਥੇਰਾ ਲੋਲੀਪੌਪ ਦੇ ਦਿੱਤਾ ਆ ਵੀ ਤੁਹਾਨੂੰ ਪੱਕੇ ਕਰ ਦਿਆਂਗੇ, ਪੈਨਸ਼ਨਾਂ ਲਾ ਦਿਆਂਗੇ, ਇਹ ਗੱਲਾਂ 'ਚ ਹੀ ਆ।
ਜੀ ਜੀ।
ਹੁਣ ਅਸੀਂ ਉਹ ਗੱਲਾਂ 'ਚ ਨਹੀਂ ਆਉਣਾ। ਪੰਦਰਾਂ ਅਗਸਤ ਤੋਂ ਬਾਅਦ ਸਾਡਾ ਜੋ ਸਾਡਾ ਪੰਜਾਬ ਲੈਵਲ ਤੇ ਯੂਨੀਅਨ ਦਾ ਜੋ ਫੈਸਲਾ ਹੋਊਗਾ, ਅਸੀਂ ਉਸ ਫੈਸਲੇ ਦੇ ਹਿਸਾਬ ਨਾਲ ਚੱਲਾਂਗੇ ਤਾਂ ਰੈਗੂਲਰ ਹੜਤਾਲ ਕੀਤੀ ਜਾਊਗੀ। ਓਨਾ ਚਿਰ ਹੜਤਾਲ ਰਹੂਗੀ ਜਿੰਨਾ ਚਿਰ ਬੰਦੇ ਪੱਕੇ ਨਹੀਂ ਹੋਣਗੇ।
ਪੰਜਾਬ ਸਰਕਾਰ ਮੁਰਦਾਬਾਦ। ਅੱਜ ਜਿਹੜਾ ਕੰਮ ਪੂਰਨ ਤੌਰ ਤੇ ਬੰਦ ਰੱਖਿਆ ਗਿਆ ਜਾਂ ਕਿੱਦਾਂ ਜੀ?
ਇਹ ਇਹ ਜੋ ਸਾਨੂੰ ਮੈਸੇਜ ਆਇਆ ਉੱਪਰੋਂ, ਪੂਰੇ ਆਲ ਓਵਰ ਇੰਡੀਆ ਦੇ ਵਿੱਚ ਬੰਦ ਹੋਇਆ, ਇਹ ਇੱਕ ਦਿਨ ਦਾ ਮੈਸੇਜ ਆਇਆ। ਇੱਕ ਤੋਂ ਉੱਪਰ ਜੇ ਕੱਲ੍ਹ ਨੂੰ ਕੋਈ ਹੋਰ ਮੈਸੇਜ ਆ ਜਾਂਦਾ ਵੀ ਦੋ ਦਿਨ ਦਾ ਜਾਂ ਤਿੰਨ ਦਿਨ ਦਾ ਜਾਂ ਚਾਰ ਦਿਨ ਦਾ, ਅਸੀਂ ਡਟ ਕੇ ਮੁਕਾਬਲਾ ਕਰਾਂਗੇ।
ਠੀਕ।